ਲੱਖ ਕੀ ਕਹਿੰਦਾ?
ਚੌਕੜੀ ਨਹੀਂ ਵੱਜਦੀ ਸੀ।
ਹੁਣ ਕਿਵੇਂ ਵੱਜ ਗਈ? ਹੈ ਕਹਿੰਦਾ ਚੌਂਕੜੀ ਨਹੀਂ ਵੱਜਦੀ। ਹੁਣ ਕਿਵੇਂ ਵੱਜ ਗਈ? ਵੱਜ ਗਈ ਹੈ? ਮਾਰ ਲਾ ਗੋਡੇ ਗਾਡੇ ਤੇ ਹੱਥ ਚੰਗੀ ਤਰ੍ਹਾਂ ਵੇਖ ਲਾ, ਛਡਾ ਦੇਣਾ ਵੀ ਹੁਣੇ।
ਹਲੇ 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 ਹਲੇ। ਉਹ ਪੈਂਦੀ ਲਿਸ਼ਕੋ ਤੇਰੀ ਕਾਲੀ ਕੰਬਲੀ ਦੀ, ਕਿਹੜਾ ਤੂਰੂਗਾ ਮੇਰੇ ਤੋਰ ਅਮਲੀ,
ਉਹ ਕਿਹੜਾ ਤੂਰੂਗਾ ਮੇਰੇ ਤੋਰ ਅਮਲੀ ਦੀ, ਕਿਹੜਾ ਤੂਰੂਗਾ ਮੇਰੇ ਤੋਰ ਅਮਲੀ ਦੀ।
ਓ ਬੱਲੇ ਬੱਲੇ ਅਮਲੀਆ ਤੇਰੇ ਤੁਰਪੀ ਨਾਲ ਘਾਲਕਾ ਤੇਰੇ,
ਬੱਲੇ ਬੱਲੇ ਅਮਲੀਆ ਤੇਰੇ ਤੁਰ ਨਾਲ ਕਾਲਕਾ ਤੇਰੇ,
ਓ ਬੱਲੇ ਬੱਲੇ ਅਮਲੀਆ ਤੇਰੇ ਤੁਰਪੀ ਨਾਲ ਘਾਲਕਾ ਤੇਰੇ,
ਬੱਲੇ ਬੱਲੇ ਅਮਲੀਆ ਤੇਰੇ ਤੁਰ ਨਾਲ ਕਾਲਕਾ ਤੇਰੇ।
ਓ ਰੀਠੇ ਜਿੰਨੀ ਕੋਰ ਅੱਜ ਤਾਊ ਅਮਲੀ ਦੀ, ਕਿਹੜਾ
ਤੂਰੂਗਾ ਮੇਰੇ ਤੋਰ ਅਮਲੀ ਦੀ, ਕਿਹੜਾ ਤੂਰੂਗਾ ਮੇਰੇ ਤੋਰ ਅਮਲੀ ਦੀ।
ਓ ਤੇਰੀ ਪੌਣ ਤੇ ਪੈਣ ਹਲਾਰੇ, ਤੇਰੇ ਲੱਗਦੇ ਬੋਲ ਪਿਆਰੇ,
ਤੇਰੀ ਪੌਣ ਤੇ ਪੈਣ ਹਲਾਰੇ, ਤੇਰੇ ਲੱਗਦੇ ਬੋਲ ਪਿਆਰੇ,
ਓ ਤੇਰੀ ਪੌਣ ਤੇ ਪੈਣ ਹਲਾਰੇ, ਤੇਰੇ ਲੱਗਦੇ ਬੋਲ ਪਿਆਰੇ,
ਤੇਰੀ ਪੌਣ ਤੇ ਪੈਣ ਹਲਾਰੇ, ਤੇਰੇ ਲੱਗਦੇ ਬੋਲ ਪਿਆਰੇ।
ਪੈਂਦੀ ਲਿਸ਼ਕੋਰ, ਪੈਂਦੀ ਲਿਸ਼ਕੋਰ ਤੇਰੀ ਕਾਲੀ ਕੰਬਲੀ ਦੀ,
ਕਿਹੜਾ ਤੂਰੂਗਾ ਮੇਰੇ ਅਮਲੀ ਦੀ, ਕਿਹੜਾ ਤੂਰੂਗਾ ਮੇਰੇ ਤੋਰ ਅਮਲੀ ਦੀ, ਕਿਹੜਾ ਤੂਰੂਗਾ ਮੇਰੇ ਤੋਰ ਅਮਲੀ ਦੀ।
ਅੱਜ ਤਾਂ ਮੈਂ ਡੰਡ ਬੈਠ ਕੇ ਕਢਾਈਆਂ ਆਉਂਦੇ ਮੰਗਲਵਾਰ ਨੱਚਣ ਲਾ ਦੂੰ ਤੈਨੂੰ। ਮਨਜ਼ੂਰ ਹੈ? ਦੁਬਾਰਾ ਫੇਰ ਚੌਂਕੜੀ ਮਾਰ ਕੇ ਦਿਖਾ। ਲੈ ਚੱਕ, ਸਹੀ ਹੈ? ਆਈ ਰਹੇਗਾ ਕਰ ਡਨ। ਦੋ ਪੁੜੀਆਂ ਪ੍ਰਸ਼ਾਦ ਲੈ ਲੈ ਜਾਂ ਬੇੜੇ ਪਾਰ ਬੈਠ ਜਾ ਪ੍ਰਸ਼ਾਦ। ਲੱਖ ਹੁਣ ਜਿੰਨੇ ਵਾਰੀ ਬੈਠੇਗਾ ਚੌਂਕੜੀ ਮਾਰ ਕੇ ਬੈਠੇਗਾ। ਐ ਜੀ ਚੌਂਕੜੀ ਮਰਾਉਂਗਾ, ਸਾਰੀ ਜ਼ਿੰਦਗੀ ਚੌਂਕੜੀ ਨਹੀਂ ਛੱਡਣੀ। ਹਾਂਜੀ, ਕਿੱਥੋਂ ਆਏ ਹੋ? ਘਰ ਬਾਰੇ ਪੁੱਛਣਾ ਸੀ। ਉਧਰ ਦੀ ਉੱਥੇ ਬੈਠੋ ਪੁੱਤ, ਉਧਰ ਰਹੋ ਪ੍ਰਸ਼ਾਦ।
ਠੀਕ ਹੈ, ਥੱਲੇ ਪੈ ਗਈ, ਪਾਣੀ ਦੇ ਦਿਆ ਕਰ।
ਹਲੇ।
ਐ ਨਹੀਂ ਪਤਾ ਕਿੰਨੀ ਹੈ? ਉਰੇ ਆ ਜਾ, ਮੈਂ ਦੱਸਦਾ ਕਿੰਨੇ ਕਿੱਲੇ ਆ। ਆ ਇੱਥੇ ਖੜ। ਤੁਹਾਡੀ ਢਾਣੀ ਸੀ ਕਿ ਬਾਹਰ ਬਾਹਰ ਘਰ ਸੀ? ਹੈ ਬਾਹਰ ਘਰ ਤੁਹਾਡਾ ਆਪਦਾ ਰਹਿੰਦਾ ਸੀ ਕੋਈ? ਜ਼ਮੀਨ ਦੇ ਵਿੱਚ ਜਗ੍ਹਾ ਕਿਹਦੀ ਬਣੀ ਸੀ? ਹੁਣ ਪਹਿਲਾਂ ਮੇਰੀ ਗੱਲ ਸੁਣੋ, ਜਿਹੜਾ ਤੁਹਾਡਾ ਪਿੰਡ ਸੀ ਉਹ ਛੱਡੇ ਨੂੰ ਕਿੰਨਾ ਟਾਈਮ ਹੋ ਗਿਆ? ਹੈਂ? ਪਾਉਣ ਲੱਗਦੀ ਸੀ, ਵਚਨ ਆਉਂਦੇ ਸੀ, ਪਤਾ ਲੱਗਦਾ ਸੀ ਕੀ ਹੈ? ਹੈਂ? ਮੈਂ ਦੱਸਾਂ, ਲਾਲਾਂ ਵਾਲੇ ਪੀਰ ਦਾ ਰੌਲਾ। ਮੇਰੀ ਗੱਲ ਤਾਂ ਸੁਣੋ, ਕੋਟਲੇ ਦੀ ਸਰਕਾਰ ਨੂੰ ਮੰਨਦੇ ਆ? ਉਹ ਬਾਬਾ ਨਾ ਮੋਢਾ ਮਾਰਦਾ, ਨਾ ਲੱਤ ਮਾਰਦਾ, ਬੰਦੇ ਦੀ ਮਾਰਦਾ, ਮੱਤ ਮਾਰਦਾ, ਬੇਬੇ ਦੀ ਮੱਤ ਮਰ ਗਈ। ਹੈ ਪੀਰ ਕੋਟਲੇ ਦੀ ਸਰਕਾਰ ਦਾ ਦਾਰੂ ਤੋਂ ਕਜੀਆ ਪੈਂਦਾ। ਬੋਲੋ, ਚਿਰਾਗਾਂ ਨੂੰ ਧੱਕਾ ਕਿਹਨੇ ਮਾਰਿਆ ਸੀ? ਮੈਂ ਨਹੀਂ ਮੰਨਦਾ। ਲੱਤ ਕੀ ਤੋੜੀ ਐ?
ਰਹਿੰਦੀ ਹੈ ਜੀ। ਓਏ ਡੈਡੀ ਤੋਂ।
ਕਿੰਨੇ ਵਾਰੀ ਟੁੱਟ ਗਈ ਹੈ? ਇੱਥੋਂ ਲੱਤ ਟੁੱਟੀ ਸੀ, ਟੁੱਟੀ ਐ। ਕਹਿੰਦਾ ਬਾਬਾ ਮੇਰੀ ਕਿਹੜਾ ਲੱਤ ਭੰਨ ਦੂੰ? ਕੌਣ ਕਹਿੰਦਾ?
ਆਈ ਬੋਲੀ ਨੇ।
ਨਹੀਂ ਬੋਲੀ ਜਾਂਦਾ। ਚੱਲ ਲਿਆ ਕੇ ਵੱਜ।
ਆਓ ਬਈ। ਓ ਮੇਰਾ ਪੀਰ ਕੋਟਲੇ ਵਾਲਾ ਜ਼ਹਿਰੀ ਨਾਗ ਸੁਣੀਦਾ ਕਾਲਾ ਕਰਦਾ ਆਉਂਦਾ ਲਾਲਾ ਲਾਲਾ, ਨਹੀਂ ਤਾਂ ਤੇਰਾ ਛੱਡੀ ਦਾ, ਨਹੀਂ ਤਾਂ ਤੇਰਾ ਛੱਡੀ ਦਾ। ਤੁਰਿਆ ਕੋਟਲਾ ਆਉਂਦਾ ਬਣ ਕੇ ਮਾਲਕ ਗੱਦੀ ਦਾ, ਤੁਰਿਆ ਕੋਟਲਾ ਆਉਂਦਾ ਬਣ ਕੇ ਮਾਲਕ ਗੱਦੀ ਦਾ,
ਤੁਰਿਆ ਕੋਟਲਾ ਆਉਂਦਾ ਬਣ ਕੇ ਮਾਲਕ ਗੱਦੀ ਦਾ।
ਗੁਰਚਰਨ ਕਿਹਦਾ ਨਾਮ ਹੈ?
ਮੁੰਡੇ ਦੇ ਨਾਲ।
ਤੇਰਾ ਮੁੰਡਾ ਹੀ ਹੈ? ਲਿਆ।
ਓ ਤੇਰੇ ਨਾਲ ਮਸਾਣੀ ਚੱਲੇ, ਤੇਰੀ ਹੋ ਗਈ ਬੱਲੇ ਬੱਲੇ।
ਤੇਰੇ ਨਾਲ ਮਸਾਣੀ ਚੱਲੇ, ਤੇਰੀ ਹੋ ਗਈ ਬੱਲੇ ਬੱਲੇ।
ਓ ਤੇਰੇ ਨਾਲ ਮਸਾਣੀ ਚੱਲੇ, ਤੇਰੀ ਹੋ ਗਈ ਬੱਲੇ ਬੱਲੇ।
ਤੇਰੇ ਨਾਲ ਮਸਾਣੀ ਚੱਲੇ, ਤੇਰੀ ਹੋ ਗਈ ਬੱਲੇ ਬੱਲੇ।
ਤੇਰੀ ਹੋ ਗਈ ਬੱਲੇ ਬੱਲੇ, ਨਹੀਂ ਦਰ ਤੇਰਾ ਛੱਡੀ ਦਾ, ਨਹੀਂ ਦਰ ਤੇਰਾ ਛੱਡੀ ਦਾ। ਤੁਰਿਆ ਕੋਟਲਾ ਆਉਂਦਾ ਬਣ ਕੇ
ਮਾਲਕ ਗੱਦੀ ਦਾ, ਤੁਰਿਆ ਕੋਟਲਾ ਆਉਂਦਾ ਬਣ ਕੇ ਮਾਲਕ ਗੱਦੀ ਦਾ।
ਸਹੀ ਹੈ ਗੱਲ। ਹੁਣ ਤੁਹਾਡੇ ਘਰੇ ਵੜ ਗਏ ਹੈ, ਹੁਣ ਤਾਂ ਨਹੀਂ ਗਲਤ। ਬਾਬਾ ਕਹਿੰਦਾ ਗੁਰਚਰਨ ਨਾਂ ਦਾ ਬੰਦਾ ਇਹਨਾਂ ਦੇ ਘਰ ਦੇ ਵਿੱਚ, ਉਹ ਤੁਹਾਡਾ ਬੇਟਾ ਹੈ। ਕੀ ਕੰਮ ਕਰਦਾ ਹੈ? ਹੈਂ? ਭਾਈ ਪੀਰ ਔਕੜਿਆ ਪਿਆ, ਧੱਕੇ ਮਾਰਿਆ ਤੇਰਾ ਨੂੰ। ਬਾਬਾ ਮੇਰੀ ਲੱਤ ਭੰਨ ਦੂੰ, ਬਾਬਾ ਸਾਡਾ ਕੀ ਕਰ ਦੂੰ, ਬਾਬੇ ਨੇ ਸਾਨੂੰ ਕੀ ਦੇਤਾ? ਰੋਟੀ ਖਾਂਦੇ ਵੀ ਐ ਕਹਿੰਦੇ ਆ, ਬਾਬਾ ਸਾਡਾ ਕੀ ਕਰੀ ਜਾਂਦਾ ਸਾਡੇ ਵਾਸਤੇ, ਅਸੀਂ ਕਿਉਂ ਮੰਨੀਏ, ਕਿਹੜੀ ਵਜ੍ਹਾ ਤੋਂ ਮੰਨੀਏ? ਬੋਲੋ।
ਠੀਕ ਹੈ ਜੀ।
ਕਲੀਅਰ? ਕੋਟਲੇ ਵਾਲੇ ਪੀਰ ਦੀ ਕੁੰਡੀ ਹੈ, ਇਹਦੀਆਂ ਚੌਂਕੀਆਂ ਭਰੀਆਂ ਕੁਛ ਨਹੀਂ ਕਰਦਾ ਜਿੰਨਾ ਚਿਰ ਕਹਾਣੀ ਸਿੱਧੀ ਨਹੀਂ। ਮਨਜ਼ੂਰ ਹੈ? ਹਾਂਜੀ, ਇਹ ਰੌਲਾ। ਹਾਂ, ਇਹਨਾਂ ਦਾ ਕੋਈ ਨਾ ਪੁਰਾਣਾ ਸੀ ਕੋਈ ਬਜ਼ੁਰਗ ਚਾਚਾ ਲੱਗਦਾ ਸੀ, ਉਹਦੀ ਮੌਤ ਹੋ ਗਈ ਸੀ। ਉਹ ਤਿੰਨ ਢੇਰੀਆਂ ਸੀ ਤੁਹਾਡੇ, ਤਿੰਨ ਢੇਰੀਆਂ ਜ਼ਮੀਨ ਦੀਆਂ।
ਹਾਂਜੀ।
ਤਿੰਨ ਹੀ ਆ।
ਓ ਬੱਲੇ ਬੱਲੇ ਕੋਟਲੇ ਤੇਰੇ ਤੁਰਪੀ ਨਾਲ ਕਾਲਕਾ ਤੇਰੇ।
ਬੱਲੇ ਕੋਟਲੇ ਤੇਰੇ ਤੁਰਦੀ ਨਾਲ ਕਾਲਕਾ ਤੇਰੇ।
ਬੱਲੇ ਬੱਲੇ ਕੋਟਲੇ ਤੇਰੇ ਤੁਰਦੀ ਨਾਲ ਕਾਲਕਾ ਤੇਰੇ।
ਬੱਲੇ ਕੋਟਲੇ ਤੇਰੇ ਤੁਰਦੀ ਨਾਲ ਕਾਲਕਾ ਤੇਰੇ।
ਤੁਰਦੀ ਨਾਲ ਕਾਲਕਾ ਤੇਰੇ, ਨਹੀਂ ਤਾਂ ਤੇਰਾ ਛੱਡੀ ਦਾ, ਨਹੀਂ ਤਾਂ ਤੇਰਾ ਛੱਡੀ ਦਾ।
ਤੁਰਿਆ ਕੋਟਲਾ ਆਉਂਦਾ ਬਣ ਕੇ ਮਾਲਕ ਗੱਦੀ ਦਾ, ਤੁਰਿਆ ਕੋਟਲਾ ਆਉਂਦਾ ਬਣ ਕੇ ਮਾਲਕ ਗੱਦੀ ਦਾ।
ਸਹੀ ਹੈ ਗੱਲ। ਤਿੰਨ ਘਰਾਂ ਦਾ ਉਹ ਬਾਬਾ ਸੀ, ਤਿੰਨ ਢੇਰੀਆਂ ਸੀ ਤੁਹਾਡੀਆਂ, ਤਿੰਨਾਂ ਢੇਰੀਆਂ ਦੇ ਵਿੱਚੋਂ ਤੁਸੀਂ ਦਸਵੰਧ ਕੱਢਦੇ ਸੀ ਬਾਬੇ ਦਾ, ਉਹ ਬੰਦ ਹੋ ਗਿਆ। ਹੁਣ ਪਹਿਲਾਂ ਗੱਲ ਸੁਣੋ ਪਹਿਲਾਂ ਬੇਬੇ, ਜਦੋਂ ਬੰਦ ਹੋ ਗਿਆ ਬਾਬਾ ਉੱਕੜ ਗਿਆ। ਉਹ ਬਾਬੇ ਜੀ ਤੁਹਾਡੇ ਸਿਰ ਤੇ ਪਾਉਣ ਲੱਗ ਗਏ। ਬੋਲੋ। ਬਾਬਾ ਹੋ ਗਿਆ ਔਕੜ ਗਿਆ, ਜਦੋਂ ਪੁੱਠਾ ਹੋ ਗਿਆ ਉਦੋਂ ਫਿਰ ਸਿਰ ਤੇ ਆਉਣ ਲੱਗ ਗਿਆ। ਬੋਲੋ। ਸਿਰ ਤੇ ਆਉਂਦਾ ਇਹਨਾਂ ਨੇ ਫਿਰ ਵੀ ਨਹੀਂ ਮੰਨਿਆ। ਇਹਦੇ ਵਾਲ ਫੜ ਕੇ ਘੜੀਸਿਆ ਵੀ ਹੈ। ਚਲਦੀ ਪਹੁੰਚੇ ਦੇ ਵਾਲ ਫੜੇ ਹੋਏ ਸੀ।
ਘਰ ਵਾਲਿਆਂ ਨੇ ਜੀ, ਘਰ ਵਾਲੇ।
ਪਰਾਂ ਮਾਰੀ ਚਲਾ ਕੇ ਕਹਿੰਦੇ ਇਹਦੇ ਚ ਕੁਝ ਨਹੀਂ ਖੇਡਦਾ। ਸੱਚ ਵੱਜ।
ਉਹ ਦਿਲ ਵਾਲੀ ਚੰਦਰੀ ਤੇ ਬਾਪੂ ਕਰਤਾਰ ਨੂੰ ਮੈਂ, ਉਹ ਦਿਲ ਵਾਲੀ ਚੰਦਰੀ ਤੇ ਬਾਪੂ ਕਰਤਾਰ ਨੂੰ ਮੈਂ,
ਦਿਲ ਵਾਲੀ ਚੰਦਰੀ ਤੇ ਬਾਪੂ ਕਰਦਾਰ ਨੂੰ ਐ ਮੈਂ ਰੱਖ ਲਾ ਬਿਠਾ ਕੇ, ਮੇਰਾ ਵੀ ਤਾਂ ਚਿੱਤ ਕਰੇ ਬਾਣੇ ਨਾ ਮਾਟੇ ਲੱਗਣੀ ਮੁੰਦਰਾ ਪਵਾ ਕੇ, ਚਿੱਤ ਕਰੇ ਬਾਣੇ ਨਾ ਮਾਟੇ ਲੱਗਣੀ ਮੁੰਦਰਾ ਪਵਾ ਕੇ।
ਗੱਲ ਸੱਚ ਹੈ ਕਿ ਝੂਠ ਹੈ? ਸੱਚ ਹੈ ਜਮਾ। ਹਾਂ ਮਾਤਾ, ਇੱਥੇ ਪੁੱਛਾਂ ਨਹੀਂ, ਇੱਥੇ ਵਹਿਮ ਨਿਕਲਦੇ ਆ। ਕੌਣ? ਅੱਛਾ, ਤੁਹਾਡਾ ਬੱਚਾ ਤੁਹਾਡੇ ਕੋਲ ਇੱਥੇ ਚੱਲ ਕੇ ਨਾਲ ਨਾ ਆਵੇ, ਮੇਰੀ ਗਰੰਟੀ। ਮਨਜ਼ੂਰ ਹੈ? ਹੈ ਜਿਹੜੇ ਦਾ ਨਾਮ ਦੱਸਿਆ ਸਹੀ ਹੈ। ਜਲੇਬੀਆਂ ਚੜਾ ਕੇ ਜਾਓਗੇ, ਕੰਮ ਹੋ ਜਾਊਗਾ, ਰਾਹ ਲੱਗ ਜਾਊਗਾ। ਪੰਜ ਚੌਂਕੀਆਂ ਦਰਬਾਰ ਤੇ ਤੁਰ ਕੇ ਬੱਲੇ ਬੱਲੇ, ਠੀਕ ਹੈ? ਕਿਰਾਇਆ ਭਲਾ ਮੰਗ ਕੇ ਲਈ, ਕਿਸੇ ਤੋਂ ਮਰਜ਼ੀ ਲਈ। ਪੰਜ ਚੌਂਕੀਆਂ ਬਾਅਦ ਸਾਰੀਆਂ ਚੌਂਕੀਆਂ ਦਾ ਹਿਸਾਬ ਦੇ ਦੂੰਗਾ ਜੇ ਨਾ ਕੰਮ ਹੋਇਆ। ਹੈ ਮਨਜ਼ੂਰ ਹੈ? ਵਾਰੇ ਨੇ ਆ ਪੁੱਛਾ ਬਾਤ ਆ ਗੱਲ ਕਿਸੇ ਨੇ ਦੱਸੀ ਨਹੀਂ, ਗੱਲ ਦਾ ਨਹੀਂ ਪਤਾ। ਉਹ ਬਜ਼ੁਰਗ ਔਕੜਿਆ ਫਿਰਦਾ ਪੀਰ ਹੈ ਤੇ ਲਾਲ ਵਾਲੀ ਸਰਕਾਰ ਦੀ ਸੇਵਾ। ਇਹ ਸਿੱਧੇ ਹੋ ਜਾਣਗੇ ਜਦੋਂ ਰਾਹ ਕੋਈ ਲਾਉਣ ਵਾਲਾ ਮਿਲ ਗਿਆ। ਬਸ ਹੋਰ ਕੁਛ ਦੱਸੋ। ਠੀਕ ਹੈ? ਹਾਂ, ਡੇਰਾ ਸਾਹਿਬ ਵਾਲੇ ਸਰਕਾਰ ਦੇ ਜਿਹੜੇ ਗੱਦੀ ਤੇ ਗਏ ਸੀ। ਹੁਣ ਮੈਂ ਦੱਸਦਾ ਡੇਰਾ ਸਾਹਿਬ ਵਾਲੇ ਬਾਬੇ ਦਾ ਕੀ ਰੌਲਾ ਪੱਲੇ ਪੈ ਗਈ। ਉੱਥੋਂ ਕਿਸੇ ਬਾਬੇ ਨੇ ਤੁਹਾਡੇ ਤੋਂ ਰਮਾਲਾ ਸਾਹਿਬ ਵੀਰ ਨਾਹਰ ਸਿੰਘ ਬੀਬੀ ਭਾਨੀ ਦਾ ਸਮਾਨ ਰਖਾਤਾ। ਸਹੀ ਹੈ ਗੱਲ? ਇਹ ਨਹੀਂ ਪਤਾ ਆਪਦੇ ਸੁੱਖਿਆ ਕੋਲ ਮੈਨੂੰ ਕਹਿੰਦਾ ਲੰਗਰ ਕਰ ਦਿਓ ਜੀ। ਠੀਕ ਹੈ? ਉਹਦਾ ਰੌਲਾ ਹਜੇ ਤੁਰਿਆ। ਮਨਜ਼ੂਰ ਹੈ? ਇੱਕ ਮਿਆਨ ਚ ਦੋ ਨਹੀਂ, ਤਿੰਨ ਤਲਵਾਰਾਂ ਫਸਾਦ ਰੱਖੀਆਂ ਤੁਹਾਡੇ ਘਰ ਦੇ ਵਿੱਚ। ਹੈ ਚੱਕ ਬਾਬਾ।
ਕੰਨ ਬੜ ਵਾਲੇ ਸਾਡਾ ਮੁੰਦਰਾ ਪਵਾ ਲਿਆ,
ਕੰਨ ਪੜਵਾਲੇ ਬਾਬਾ ਮੁੰਦਰਾ ਪਵਾ ਲੀਆਂ,
ਦਰ ਦਰ ਜਾ ਕੇ ਵਿੱਚ ਅਲਖਾਂ ਜਗਾਲੀਆਂ,
ਦਰ ਦਰ ਜਾ ਕੇ ਬਾਬਾ ਅਲਖਾਂ ਜਗਾਲੀਆਂ,
ਦਰ ਦਰ ਜਾ ਕੇ ਬਾਬਾ ਅਲਖਾਂ ਜਗਾਲੀਆਂ,
ਦਰ ਦਰ ਜਾ ਕੇ ਬਾਬਾ ਅਲਖਾਂ ਜਗਾਲੀਆਂ।
ਅਸੀਂ ਵੀ ਤਾਂ ਗੱਦੀ ਉੱਤੇ ਫਿੱਟ ਕੀਤਾ ਸਾਧ,
ਅਸੀਂ ਵੀ ਤਾਂ ਗੱਦੀ ਉੱਤੇ ਫਿੱਟ ਕੀਤਾ ਸਾਧ,
ਰੋਟ ਕਾਲਕਾ ਦੀ ਲਾ ਕੇ।
ਚਿੱਤ ਕਰੇ ਬਣ ਜਾਵਾਂ ਚੇਲਾ ਕੰਨੀ ਮੁੰਦਰਾ ਪਵਾ ਕੇ, ਬਣ ਜਾਵਾਂ ਚੇਲਾ ਕੰਨੀ ਮੁੰਦਰਾ ਪਵਾ ਕੇ।
ਸਹੀ ਹੈ ਗੱਲ? ਇੰਨੀ ਗੱਲਬਾਤ ਬਸ।
ਰੌਲਾ ਸਿੱਧਾ ਹੋ ਗਿਆ, ਜਿੱਦੇ ਪੀਰ ਸਿੱਧਾ ਹੋ ਗਿਆ, ਬਾਬਾ ਤੁਹਾਡਾ ਸਿੱਧਾ ਹੋ ਗਿਆ, ਜਿਹੜਾ ਤੁਹਾਡਾ ਤੋਂ ਸੁੱਖਿਆ ਲੈਣ ਦੇਣ ਪਿੱਛੇ ਹੋ ਗਿਆ, ਦੇਤਾ ਲੈਣ ਦੇਣ, ਉਸ ਤੋਂ ਬਾਅਦ ਗੱਲ ਸਿੱਧਾ ਮੇਰੀ ਮਨਜ਼ੂਰ। ਪੰਜ ਫੇਰੀਆਂ ਬਾਬੇ ਦਰਬਾਰ ਜਾਣਾ, ਧੰਨ ਧੰਨ ਬਾਪੂ ਕਰਤਾਰ ਦਾਸ ਦਾ ਨਾਮ ਲੈਣਾ ਤੇ ਬੇੜੇ ਪਾਰ। ਬੋਲ, ਠੀਕ ਹੈ? ਹੈ ਦਰਦ ਹੋਣੇ ਖਤਮ। ਚੱਕ ਲਿਆ, ਬਹਿ ਜਾ, ਬਹਿ ਜਾ, ਉਹ ਬਹਿ ਜਾ ਬੇਬੇ, ਬੈਠੇਂਗੇ ਦਰਬਾਰ ਤੇ ਤਾਂ ਮੁਰਦੇ ਖੜੇ ਹੋ ਜਾਂਦੇ। ਪ੍ਰਵਾਨ ਕਰ ਅੱਗੇ ਨੂੰ, ਕਹਿੰਦੇ ਬੈਠਿਆ ਨਹੀਂ ਜਾਣਾ। ਉਹ ਬੇਫਿਕਰ ਰਹਿ ਤੂੰ, ਹੁਣੇ ਚੌਂਕੜੀ ਮਰਾ ਦੂੰਗਾ। ਪੁੱਛਾਂ ਤਾਂ ਹੋਰ ਕੱਢਦੇ, ਆਪਾਂ ਤਾਂ ਵਹਿਮ ਕੱਢਦੇ ਜਿਹੜੇ ਪਾਏ ਆ ਵਹਿਮ ਨਹੀਂ। ਲੈ ਆ ਬਈ ਕਾਕਾ ਸਮਾਨ, ਕਰਦੀ ਹੈ ਫਤਿਹ, ਖੁਸ਼ ਹੈ? ਸਹੀ ਹੈ ਗੱਲਬਾਤ, ਸਹੀ ਸੀ, ਕੋਈ ਗਲਤ ਨਹੀਂ ਮੈਂ ਕਿਹਾ। ਹੁਣ ਇੱਛਾ ਨਾਲ ਸਮਾਨ ਲਾਈ ਜਾਂਦਾ, ਪੱਕੀ ਗੱਲ, ਤੇਰੀ ਜ਼ਿੰਦਗੀ ਪਈ ਹੈ ਸਾਰੀ। ਅੱਜ ਦੀ ਕਹਾਣੀ ਖਤਮ ਹੋਊਗੀ ਤਾਂ ਵਧੀਆ, ਸਹੀ ਹੈ ਗੱਲ। ਬਾਬਾ ਫਕੀਰ ਉਹ ਆ ਜਿਹੜਾ ਪਹਿਲਾਂ ਦੱਸੇ ਕੰਮ ਹੋਣ ਤੋਂ ਬਾਅਦ ਚ ਦੱਸਣ ਦਾ ਕੋਈ ਫਾਇਦਾ ਨਹੀਂ, ਜਦੋਂ ਚਿੜੀਆ ਚੌਕੀ ਖੇਤ। ਸਹੀ ਹੈ? ਹਾਂ, ਇਹ ਕੋਈ ਢਾਲਾ ਨਹੀਂ ਪੁੱਤਰ, ਉਹ ਚੀਜ਼ ਨੂੰ ਮੈਂ ਰੋਕਦਾ ਇੱਕ ਵਾਰੀ, ਫਿਰ ਤੁਹਾਨੂੰ ਉਹਦਾ ਇਲਾਜ ਦੱਸੂਗਾ ਕਿਵੇਂ ਹੋਊਗਾ। ਖੁਸ਼ ਆਜ਼ਾਦ ਰਹੋ, ਕਿਤੇ ਜਾਓ, ਮੰਦਰ ਜਾਓ, ਮਸਜਿਦ ਜਾਓ, ਗੁਰਦੁਆਰੇ ਜਾਓ, ਖੁੱਲੇ। ਸਹੀ ਹੈ? ਹਾਂ, ਜਦੋਂ ਦਰਬਾਰ ਦਾ ਟਾਈਮ ਮੰਗਲਵਾਰ ਦਾ ਫੇਰੀ ਲਾਓ। ਸਹੀ ਹੈ ਗੱਲ। ਦੁੱਧ ਸੁੱਖ ਜੀ ਅੱਜ ਭਾਈ 1.25 ਕਿਲੋ ਜਲੇਬੀ ਤੇ ਆਉਂਦੇ ਮੰਗਲਵਾਰ ਨੂੰ ਚੜਾ ਦੀ, ਜੇ ਦੁੱਧ ਦੀਆਂ ਧਾਰਾਂ ਨਾ ਵਗਣ ਕਰੇ ਤਾਂ ਮੇਰੀ ਗਰੰਟੀ। ਤੂੰ ਬੇਬੇ ਜਦੋਂ ਪਹਿਲੀ ਵਾਰ ਆਈ ਸੀ ਤੂੰ ਕੀ ਕਿਹਾ ਸੀ? ਬਾਬਾ ਡਾਟ ਕਢਾ ਦੇ। ਨਿਕਲੇ ਪਏ?
ਨਿਕਲੇ ਪਏ ਬਾਬਾ ਜੀ।
ਹੈ ਕਿਉਂ ਬਈ? ਰੁਕ ਜਾ ਥੋੜੇ ਦਿਨ ਹੋਰ ਰੁਕ, ਡਾਟ ਹਜੇ ਨਿਕਲ ਜਾ। ਤੂੰ ਲਿਆਉਣਾ ਨਹੀਂ, ਤੇਰੇ ਘਰੇ ਚੱਲ ਕੇ ਆਊ। ਮੇਰੀ ਫਕੀਰੀ ਦਾ ਨਜ਼ਾਰਾ ਫੇਰ ਹੈ। ਬੱਲੇ ਵਧਾਈਆਂ ਫਿਰ ਤੈਨੂੰ। ਘਰ ਵਸਾਉਣਾ ਫਕੀਰਾਂ ਦੇ ਕੰਮ ਆ। ਜਾੜ ਪੀਰ ਦਾ ਜਸ ਪਾਠ ਕਰਾਉਂਗਾ ਜਾਂ ਉਸ ਤੋਂ ਬਾਅਦ ਪੀਰ ਦੀ ਕਿਰਪਾ ਹੀ ਰਹਿਣੀ ਆਪ। ਅੱਜ ਤੋਂ 11 ਦਿਨਾਂ ਬਾਅਦ ਗਿਣ ਕੇ ਕੋਟਲੇ ਸਰਕਾਰ ਦਾ ਹੁਕਮ ਹੈ, ਅੱਜ ਤੋਂ ਨੋਟ ਕਰ ਲਓ। ਬਸ ਕਿੰਨੇ ਦਿਨਾਂ 'ਚ ਭਲਾ ਹੋਇਆ? ਹੋ ਗਿਆ 11 ਦਿਨਾਂ 'ਚ ਵਾਰੇ ਮਾਰੇ ਚੱਕ। ਅੱਜ ਤੋਂ 11ਵੇਂ ਦਿਨ ਤੇਰੇ ਘਰ ਦੇ ਵਿੱਚ ਪੀਰ ਦਾ ਜਸ ਪਾਠ ਹੋਊਗਾ ਕੋਟਲੇ ਸਰਕਾਰ। ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ
ਸਦਾ ਹੀ ਜੈ। ਹੋ ਕੰਨਾਂ ਨੂੰ ਕੰਨਾਂ ਨੂੰ ਦਾਦਾ ਕੰਨਾਂ ਨੂੰ ਕੰਨਾਂ ਨੂੰ, ਹੋ ਕੰਨਾਂ ਨੂੰ ਕੰਨਾਂ ਨੂੰ ਬਾਬਾ ਕੰਨਾਂ ਨੂੰ ਕੰਨਾਂ ਨੂੰ, ਉਹ ਕੰਨਾਂ ਨੂੰ ਕਢਾਵਾਂ ਤੇਰੇ ਮੁੰਦਰਾਂ, ਮੈਨੂੰ ਟਿੱਲੇ ਤੋਂ ਸਲਾਮ ਕਰ ਲੈਣ ਦੇ।
ਤੇਰੇ ਮੁੰਦਰਾਂ ਟਿੱਲੇ ਤੇ ਸਲਾਮ ਕਰ ਲੈਣ ਦੇ। ਮੁੰਦਰਾਂ ਤੇਰੇ ਡੇਰੇ 'ਚ ਸਲਾਮ ਕਰ ਲੈਣ ਦੇ।